ਕਿ ਇਨਸਾਨ ਦੇ ਵਿੱਚੋਂ ਇਨਸਾਨੀਅਤ ਜਿਹੜੀ ਹੈ, ਉਹ ਮਨਫੀ ਹੁੰਦੀ ਜਾ ਰਹੀ ਹੈ। ਤੇ ਉਹ ਦੇਖੋ, ਕਹਿ ਰਹੇ ਨੇ, ਖਰਲ ਚ ਪੀਠ ਕੇ ਦੇ ਦਾਰੂ ਲੁਕਮਾਨ ਕੋਈ, ਖਰਲ ਚ ਪੀਠ ਕੇ ਦੇ ਦਾਰੂ ਲੁਕਮਾਨ ਕੋਈ, ਬੰਦਾ ਮੁੜ ਕੇ ਬਣ ਜਾਵੇ ਇਨਸਾਨ ਕੋਈ।
ਨੈਣਾਂ ਦੇ ਪਾਣੀ ਲਾ ਕੇ ਸਾਹਾਂ ਦੀਆਂ ਹਵਾਵਾਂ, ਨੈਣਾਂ ਦੇ ਪਾਣੀ ਲਾ ਕੇ, ਨੈਣਾਂ ਦੇ ਪਾਣੀ ਲਾ ਕੇ, ਬੂਟੇ ਨੇ ਸੰਘਣੇ ਨੇ, ਟਾਹਣੀ ਨਾ ਪਾਰ ਕੋਏ, ਸਭ ਟਾਹਣੀਆਂ ਦੇ ਉੱਤੇ ਗੀਤਾਂ ਦੇ ਫੁੱਲ ਹੋਏ।
ਸਾਹ ਲੈਣਾ ਹੁਣ ਔਖਾ ਲੱਗਦਾ। ਬੰਦੇ ਦਾ ਬੰਦਾ ਹੈ ਵੈਰੀ, ਬੰਦੇ ਦਾ ਬੰਦਾ ਹੈ ਵੈਰੀ, ਲੁੱਟ ਲੈਂਦਾ ਜਦ ਮੌਕਾ ਲੱਗਦਾ, ਲੁੱਟ ਲੈਂਦਾ ਜਦ ਮੌਕਾ ਲੱਗਦਾ, ਵਿੱਚ ਹਵਾ ਦੇ ਧੋਖਾ ਲੱਗਦਾ, ਸਾਹ ਲੈਣਾ ਹੁਣ ਔਖਾ ਲੱਗਦਾ।
ਤਾਂ ਮੈਂ ਤਾਂ ਮਹਿਮਾਨ ਵੀ ਨਹੀਂ ਹਾਂ, ਕਿਉਂਕਿ ਮਹਿਮਾਨ ਨੇ ਤਾਂ ਕੁਝ ਪਲ ਆ ਕੇ ਚਲੇ ਜਾਣਾ ਹੈ। ਮੈਂ ਤਾਂ ਇੱਥੇ ਰਚਿਆ ਵਸਿਆ ਹਾਂ, ਮੇਰਾ ਇੱਥੇ ਹੀ ਜਨਮ ਹੋਇਆ ਹੈ। ਸਿਰਸਾ ਮੇਰਾ ਨਾਨਕਾ ਹੈ, ਸਿਰਸਾ ਮੇਰਾ ਪਰਿਵਾਰ ਹੈ ਔਰ ਸਿਰਸਾ ਦੇ ਇਸ ਖੂਬਸੂਰਤ ਫਿਜ਼ਾ ਦੇ ਵਿੱਚ ਬਹੁਤ ਸਾਰੇ ਰੰਗ ਵੇਖੇ ਨੇ ਮੁਹੱਬਤਾਂ ਦੇ, ਪਿਆਰ ਦੇ, ਇਸ਼ਕ ਦੇ, ਇਬਾਦਤ ਦੇ। ਆਓ ਗੱਲ ਕਰੀਏ ਉਸ ਦੀ ਕਿ ਕੁੜੀਆਂ ਦੀ ਗੱਲ ਚੱਲੀ ਸੀ, ਧੀਆਂ ਭੈਣਾਂ ਦੀ ਗੱਲ ਚੱਲੀ ਸੀ ਕਿ ਕੁੜੀਆਂ ਕਿਉਂ ਤੋਰਨੀਆਂ ਪੈਂਦੀਆਂ ਨੇ। ਸਚਦੇਵਾ ਸਾਹਿਬ ਨੇ ਗੱਲ ਕੀਤੀ, ਇਹ ਤੋਰਨੀਆਂ ਤਾਂ ਪੈਂਦੀਆਂ ਨੇ ਸਚਦੇਵਾ ਸਾਹਿਬ, ਕਿਉਂਕਿ ਸ੍ਰਿਸ਼ਟੀ ਚੱਲਦੀ ਹੈ।
ਜੇ ਕੁੜੀਆਂ ਜਿਸ ਦਿਨ ਰੁਕ ਜਾਣਗੀਆਂ ਤੇ ਫਿਰ ਸ੍ਰਿਸ਼ਟੀ ਰੁਕ ਜਾਏਗੀ, ਸ੍ਰਿਸ਼ਟੀ ਰੁਕ ਜਾਏਗੀ। ਕੁੜੀਆਂ ਦਾ ਚੱਲਣਾ ਬਹੁਤ ਜ਼ਰੂਰੀ ਹੈ, ਕੁੜੀਆਂ ਦਾ ਦੌੜਨਾ ਬਹੁਤ ਜ਼ਰੂਰੀ ਹੈ, ਕੁੜੀਆਂ ਦਾ ਭੱਜ ਕੇ ਉਸ ਆਸਮਾਨ ਨੂੰ ਛੂਹਣਾ ਬਹੁਤ ਜ਼ਰੂਰੀ ਹੈ। ਇੱਕ ਦਿਨ ਅਜਬ ਤਮਾਸ਼ਾ ਹੋਇਆ, ਹੋ ਕੇ ਭਰ ਭਰ ਹਾਸਾ ਰੋਇਆ, ਕਲਮ ਮੇਰੀ ਦਾ ਪੈਰ ਸੀ ਭਾਰੀ, ਦੱਸੇ ਨਾ ਕੁਛ ਸ਼ਰਮ ਦੀ ਮਾਰੀ। ਕਲਮ ਮੇਰੀ ਪਤਨੀ ਦਾ ਨਾਮ ਹੈ, ਕਵਿਤਾ ਮੇਰੀ ਬੇਟੀ ਦਾ ਨਾਮ ਹੈ, ਗੀਤ ਮੇਰੇ ਬੇਟੇ ਦਾ ਨਾਮ ਹੈ, ਗਜ਼ਲ ਮੇਰੇ ਘਰ ਦਾ ਨਾਮ ਹੈ, ਵਿਰਾਸਤ ਮੇਰਾ ਖਾਨਦਾਨ ਹੈ, ਵਿਰਾਸਤ ਮੇਰਾ ਖਾਨਦਾਨ ਹੈ। ਇੱਕ ਦਿਨ ਅਜਬ ਤਮਾਸ਼ਾ ਹੋਇਆ, ਹੋ ਕੇ ਭਰ ਭਰ ਹਾਸਾ ਰੋਇਆ, ਕਲਮ ਮੇਰੀ ਦਾ ਪੈਰ ਸੀ ਭਾਰੀ, ਦੱਸੇ ਨਾ ਕੁਛ ਸ਼ਰਮ ਦੀ ਮਾਰੀ। ਮਾਂ ਮੇਰੀ ਨੇ ਨੁਕਤਾ ਲਾਇਆ, ਉਸ ਨੂੰ ਆਪਣੇ ਕੋਲ ਬਿਠਾਇਆ, ਫਿਰ ਦੜਾਦੜ ਹੁਕਮ ਸੁਣਾਇਆ, ਜਾ ਕੇ ਸ਼ਹਿਰ 'ਚ ਚੈੱਕ ਕਰਵਾਇਆ। ਜੇ ਢਿੱਡ ਵਿੱਚ ਕਵਿਤਾ ਹੋਈ ਜੰਮਣ ਦੀ, ਫਿਰ ਲੋੜ ਨਾ ਕੋਈ ਜੰਮਣਾ ਹੈ ਤਾਂ ਗੀਤ ਜੰਮ, ਜੋ ਜ਼ਮਾਨੇ ਦੀ ਹੈ ਰੀਤ ਜੰਮ। ਸੁੰਨੀ ਕੰਧ ਤੇ ਨਜ਼ਰ ਟਿਕਾ ਕੇ ਫੇਰ ਖੋਲ ਕੇ ਅੱਖਾਂ ਬੋਲੀ, ਅਣਜੰਮੀਆਂ ਕਵਿਤਾਵਾਂ ਇਸ ਸਮਾਜ ਨੇ ਕਤਲ ਕਰਾਤੀਆਂ, ਖੂਹਾਂ ਲਾਸ਼ਾਂ ਨਾਲ ਭਰਾਤੀਆਂ। ਸਮਝੋ ਵੇਖੋ, ਸਮਝੋ ਲੋਕੋ, ਸਮਝ ਗਏ ਤਾਂ ਰੋਕੋ ਲੋਕੋ, ਰੋਕੋ ਕਤਲ ਕਵਿਤਾਵਾਂ ਦੇ, ਅਣਜੰਮੀਆਂ ਬਲਾਵਾਂ ਦੇ, ਨਹੀਂ ਤਾਂ ਕਿਸੇ ਵੀ ਗੀਤ ਦਾ ਵਿਆਹ ਨਹੀਂ ਹੋਣਾ, ਜੀਵਨ ਜੋਗਾ ਰਾਹ ਨਹੀਂ ਹੋਣਾ। ਗੀਤ ਵੀ ਤੁਹਾਡੇ ਰੁਲ ਜਾਣਗੇ, ਨੱਚਣਾ ਟੱਪਣਾ ਭੁੱਲ ਜਾਣਗੇ। ਜੇ ਤੂੰ ਹੋਣਾ ਸ਼ਾਦ ਕਵੀ ਦੀ ਗੀਤਾਂ ਨੂੰ ਵੀ ਪਿਆਰ ਕਰੀਂ, ਕਵਿਤਾ ਜਿੰਨਾ ਸਤਿਕਾਰ ਕਰੀਂ, ਕਵਿਤਾ ਜਿੰਨਾ ਸਤਿਕਾਰ ਕਰੀਂ, ਕਵਿਤਾ ਜਿੰਨਾ ਸਤਿਕਾਰ।
ਚਾਹੀਦੇ ਨੇ, ਕਵੀ ਚਾਹੀਦੇ ਨੇ, ਸਾਨੂੰ ਕਲਾਕਾਰ ਚਾਹੀਦੇ ਨੇ, ਸਾਨੂੰ ਸੰਗੀਤਕਾਰ ਚਾਹੀਦੇ ਨੇ, ਸਾਨੂੰ ਪੇਂਟਰ ਚਾਹੀਦੇ ਨੇ, ਸਾਨੂੰ ਬੁੱਤ ਤਰਾਸ਼ ਚਾਹੀਦੇ ਨੇ, ਤਾਂ ਕਿ ਇਸ ਧਰਤੀ ਨੂੰ ਅਸੀਂ ਹੋਰ ਖੂਬਸੂਰਤ ਬਣਾ ਸਕੀਏ। ਇਸ ਧਰਤੀ ਨੂੰ ਖੂਬਸੂਰਤ ਬਣਾਉਣ ਵਾਸਤੇ ਇਹੋ ਜਿਹੀਆਂ ਕਿਤਾਬਾਂ ਦਾ ਆਉਣਾ ਬਹੁਤ ਜ਼ਰੂਰੀ ਹੈ, ਇਹੋ ਜਿਹੇ ਅਹਿਸਾਸਾਂ ਨੂੰ ਸ਼ਬਦਾਂ 'ਚ ਪਰੋਣਾ ਬਹੁਤ ਜ਼ਰੂਰੀ ਹੈ। ਅਹ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਸਰਸੇ ਦੇ ਵਿੱਚ ਇਸ ਲੈਵਲ ਦੇ ਗਜ਼ਲ ਲਿਖਣ ਵਾਲੇ Kashmir mauji ਦੇ ਰੂਪ ਦੇ ਵਿੱਚ ਸਾਡੇ ਸਰਸੇ ਦੇ ਵਿੱਚ ਵਿਰਾਜਮਾਨ ਨੇ। ਅਹ ਮੈਂ as a principal Government National College Sirsa, ਅਹ ਮੈਂ ਚਾਹੂੰਗਾ ਕਿ ਕਿਸੇ ਦਿਨ ਮੁਸ਼ਾਇਰਾ ਸਾਡੇ ਇਸ ਕਾਲਜ ਦੇ ਵਿੱਚ ਕੀਤਾ ਜਾਵੇ। ਅਹ ਪਿੱਛੇ ਜਿਹੇ ਮੈਨੂੰ ਬੜਾ ਅਫਸੋਸ ਹੋਇਆ ਕਿ ਡਾਕਟਰ ਸੁਖਦੇਵ ਸਿੰਘ ਸੈਮੀਨਾਰ ਸੀਗਾ ਸਰਸੇ ਦੇ ਵਿੱਚ, ਨੈਸ਼ਨਲ ਸੈਮੀਨਾਰ ਸੈਮੀਨਾਰ ਡਾਕਟਰ ਹਰਵਿੰਦਰ ਨੇ ਆਰਗੇਨਾਈਜ਼ ਕੀਤਾ ਸੀਗਾ ਔਰ ਉਹਨਾਂ ਨੇ ਸਾਡੇ ਪ੍ਰਿੰਸੀਪਲ ਸੀ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਅਸੀਂ ਇਹ ਸੈਮੀਨਾਰ ਜਿਹੜਾ ਸਾਡੇ ਕਾਲਜ ਦੇ ਵਿੱਚ ਕਰਨਾ ਚਾਹੁੰਦੇ ਹਾਂ, ਪਰ ਖੱਬੇ ਪੱਖਿਆਂ ਤੋਂ ਪਤਾ ਨਹੀਂ ਇੰਨਾ ਡਰ ਕਿਉਂ ਲੱਗਦਾ ਹੈ ਅੱਜ ਦੇ ਜ਼ਮਾਨੇ ਦੇ ਵਿੱਚ ਕਿ ਅਸੀਂ ਆਪਣੀ ਗੱਲ ਕਹਿਣ ਤੋਂ ਵੀ ਔਰ ਉਹਨੂੰ ਉਹਨੂੰ ਕਹਿਣ ਵੀ ਨਹੀਂ ਦਿੰਦੇ। ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਹੈ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਫੰਡਾਮੈਂਟਲ ਰਾਈਟ ਹੈ ਸਾਡਾ ਕਿ ਅਸੀਂ ਆਪਣੀ ਗੱਲ ਕਹਿ ਸਕੀਏ। ਤੇ ਮੈਂ ਮੈਨੂੰ ਮੌਕਾ ਮਿਲਿਆ, ਮੈਂ ਡਾਕਟਰ ਹਰਵਿੰਦਰ ਨੂੰ ਕਿਹਾ ਸੀ ਕਿ ਹੁਣ ਹੁਣ ਆਪਣੇ ਹੱਥ ਦੇ ਵਿੱਚ ਹੈ ਸਾਰਾ ਕੁਝ, ਹੁਣ ਤੂੰ ਕਰਵਾ ਇੱਥੇ ਜੋ ਕਰਵਾਉਣਾ ਆਪਣੇ ਕਾਲਜ ਦੇ ਵਿੱਚ, ਦੇਖਦੇ ਕਿ ਕੀ ਹੁੰਦਾ।
ਕੀ ਹੈਰਾਨ ਹੁੰਦੇ ਰਹੇ ਮੇਰਾ ਪਹਿਰਾਵਾ। ਤੇ ਫਿਰ ਜਦੋਂ ਮੈਂ ਬੀਨ ਸੁਣਾਈ ਤੇ ਕਹਿੰਦਾ ਮੈਂ ਨਾ ਅੰਗਰੇਜ਼ਾਂ ਨੇ ਆਪਦੇ ਮੋਢਿਆਂ ਤੇ ਚੱਕ ਲਿਆ ਤੇ ਨੱਚਣ ਲੱਗ ਗਏ ਵੀ ਇਹ ਕੀ ਚੀਜ਼ ਹੈ, ਇਹ ਜਿਹਾ ਕਲਾਕਾਰ। ਕਲਾਕਾਰ ਦਾ ਇੰਨਾ ਸਤਿਕਾਰ ਆਮ ਲੋਕ ਕਰਦੇ ਆ ਤੇ ਕੁਝ ਆਮ ਲੋਕ ਅੱਜ ਇਸ ਕਲਾਕਾਰ ਦਾ ਸਤਿਕਾਰ ਕਰਨ ਆਏ, ਰਜੇਸ਼ ਜੀ ਤੇ ਬਿੱਟੂ ਜੀ। ਮੈਂ ਉਹਨਾਂ ਨੂੰ ਇੱਕ ਰੋਕ ਲਿਆ ਸੀ, ਪਰ ਹੁਣ ਮੈਂ ਤੁਹਾਨੂੰ ਸੱਦਾ ਦੇਣਾ, ਆਓ ਸਟੇਜ ਤੇ ਤੇ ਉਹਨਾਂ ਦਾ ਸਤਿਕਾਰ ਕਰੋ।
ਇਹਨਾਂ ਦੇ ਸਤਿਕਾਰ ਤੋਂ ਬਾਅਦ ਮੈਂ ਤੁਹਾਨੂੰ ਤੁਹਾਡੇ ਨਾਲ ਰੂਬਰੂ ਕਰ ਰਿਹਾ ਅੱਜ ਦੇ ਸਾਡੇ ਮੁੱਖ ਗਾਇਕ ਨੇ balkaran ball ਜੀ। ਉਹ ਤੁਹਾਨੂੰ ਆਪਣੀਆਂ ਗਜ਼ਲਾਂ, ਆਪਣੀਆਂ ਰਚਨਾਵਾਂ, ਆਪਣੇ ਗੀਤ ਸੁਣਾਉਣਗੇ। balkaran ball ਜੀ ਨੂੰ ਬੇਨਤੀ ਹੈ ਕਿ ਉਹ ਤਿਆਰ ਰਹਿਣ। ਵਾਹ ਜੀ, ਮਿਹਰਬਾਨੀ।
ਟੁਕੜੇ ਹੀ ਹੋ ਗਏ ਮਾਣ ਦੇ, ਦਾਈਏ ਸੀ ਧੁਰ ਤੱਕ ਜਾਣ ਦੇ। ਦੁਨੀਆ ਡਰੀ ਤੋਂ ਡਰ ਗਿਆ, ਬਰਬਾਦ ਕਰਕੇ ਧਰ ਗਿਆ, ਕਮਲੀ ਨੂੰ ਕਮਲੀ ਕਰ ਗਿਆ। ਵੇ ਸਿਆਣਿਆ, ਵੇ ਸਿਆਣਿਆ, ਵੇ ਸਿਆਣਿਆ, ਵੇ ਸਿਆਣਿਆ। ਸਸਤੀਆਂ ਇੱਥੇ ਬਹੁਤ ਜ਼ਮੀਰਾਂ, ਮਹਿੰਗੀਆਂ ਬਹੁਤ ਜ਼ਮੀਨਾਂ। ਸਸਤੀਆਂ ਇੱਥੇ ਬਹੁਤ ਜ਼ਮੀਰਾਂ, ਮਹਿੰਗੀਆਂ ਬਹੁਤ ਜ਼ਮੀਨਾਂ। ਦਿਲ ਦਾ ਨਿੱਘ ਨਾ ਵੇਖੇ ਕੋਈ, ਸਭ ਮੰਗਦੇ ਪਸ਼ਮੀਨਾ। ਦਿਲ ਦਾ ਨਿੱਘ ਨਾ ਮੰਗੇ ਕੋਈ ਹੋ, ਦਿਲ ਦਾ ਨਿੱਘ ਨਾ ਮੰਗੇ ਕੋਈ, ਸਭ ਮੰਗਦੇ ਪਸ਼ਮੀਨਾ। ਅੱਜ ਮੇਰੇ ਕੋਲ ਕੱਚ ਦਾ ਗਲਾਸ ਟੁੱਟਿਆ ਤੇ ਮੈਨੂੰ ਅਮੜੀ ਨੇ, ਮੈਨੂੰ ਅਮੜੀ ਨੇ ਦਿੱਤੀਆਂ ਨੇ ਲੱਖ ਝਿੜਕਾਂ। ਤੇ ਮੇਰੇ ਨੈਣਾਂ ਵਿੱਚੋਂ, ਮੇਰੇ ਨੈਣਾਂ ਵਿੱਚੋਂ ਛਮ ਛਮ ਨੀਰ ਫੁੱਟਿਆ ਤੇ ਮੇਰੇ।
ਅੱਗ ਦਾ ਸਫਾ ਹੈ ਉਸ ਤੇ ਫੁੱਲਾਂ ਦੀ ਸਤਰ ਹਾਂ, ਉਹ ਬਹਿਸ ਕਰ ਰਹੇ ਨੇ ਗਲਤ ਹਾਂ ਕਿ ਠੀਕ ਹਾਂ। ਉਹ ਬਹਿਸ ਕਰਦੇ ਰਹਿਣਗੇ ਗਲਤ ਹਾਂ ਕਿ ਠੀਕ ਹਾਂ। ਅਸੀਂ ਆਪਦਾ ਜੋ ਸਾਡੀ ਰੂਹਾਂ ਨੂੰ ਸਕੂਨ ਦੇਵੇ, ਅਸੀਂ ਉਹ ਕੰਮ ਕਰਦੇ ਰਹੀਏ।
ਸਭ ਤੋਂ ਜ਼ੁਲਫਾਂ ਦੇ ਹਿੱਸੇ ਬਣ ਗਏ। ਧੀ ਗਰੀਬ ਦੀ ਜਵਾਨ ਜਦੋਂ ਹੋਈ।
sanjiv shaad ਸਾਹਿਬ ਦਾ ਸਤਿਕਾਰ ਕਰਨਗੇ। ਤੁਸੀਂ ਵੀ ਕਰਦੇ ਹੋ ਜੀ ਤਾਲੀਆਂ। ਤੁਸੀਂ ਵੀ ਕਰਦੇ ਹੋ ਜੀ।